रोटी बाय इंडिपेंडेंस आज इंडिपेंडेंस स्पेशल खाना बनेगा घर पे क्योंकि इसके है कणकण में स्वाद कणकण में भारत देखो आज assi sade satkar yog MLA doctor sahab doctor charanjit singh ji te aama di party sari team sarangpur ponche ha election campaign de duran assi itthe vaada karke gaye si itthe na gande pani di badi samasya hai tobe nu leke pani di nikasi kit te nahi hai sewerage koi nahi hai to ajj assi apna vaada nibhaonde hoye ਐਮਪੀ ਜਿਹੜੀ ਲੈਡ ਹੈ ਉਹਦੇ ਚੋਂ 20 ਲੱਖ ਰੁਪਏ ਸੀਵਰੇਜ ਵਾਸਤੇ ਅੱਜ ਮਨਜ਼ੂਰ ਕੀਤਾ ਔਰ ਪਿੰਡ ਦੇ ਲੋਕਾਂ ਨਾਲ ਜਿੱਥੇ ਉਹਨਾਂ ਦਾ ਧੰਨਵਾਦ ਕੀਤਾ ਇਲੈਕਸ਼ਨ ਵਾਸਤੇ ਜਿਹੜੀ ਉਹਨਾਂ ਨੇ ਸਪੋਰਟ ਆਸ਼ੀਰਵਾਦ ਦਿੱਤਾ ਉੱਥੇ ਇਹ ਵੀ ਅੱਜ ਸ਼ੁਰੂਆਤ ਕੀਤੀ ਹੈ ਕਿ ਉਹਨਾਂ ਵਾਲੇ ਟਾਈਮ 'ਚ ਅਸੀਂ ਜਿਹੜੇ-ਜਿਹੜੇ ਵਾਅਦੇ ਕੀਤੇ ਆ ਹਰੇਕ ਵਿਧਾਨ ਸਭਾ 'ਚ ਉਹ ਇੱਕ-ਇੱਕ ਕਰਕੇ ਸਾਰੇ ਪੂਰਾ ਕਰਾਂਗੇ ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਆ ਪ੍ਰਾਇੋਰਟੀ ਦੇ ਆਧਾਰ 'ਤੇ ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ 'ਤੇ ਪੂਰਾ ਕਰਨਾ ਸਾਡਾ ਫਰਜ਼ ਹੈ ਉਸ ਫਰਜ਼ ਨੂੰ ਅਦਾ ਕਰਦੇ ਹੋਏ ਅੱਜ ਅਸੀਂ ਸੀਵਰੇਜ ਵਾਸਤੇ ਜਿਹੜਾ ਐਸਪੈਂਡਲੀ 20 ਲੱਖ ਰੁਪਏ ਮਜੂਰ। ਡਾਕਟਰ ਸਾਹਿਬ ਜਿਸ ਤਰ੍ਹਾਂ ਕੀ ਦਰਿਆਈ ਏਰੀਆ ਜਿਆਦਾ ਪਿੰਡਾਂ ਦਾ ਵੀਟ ਏਰੀਆ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਫਿਕਰ ਸੂਲਤਾ ਨਹੀਂ ਹੈ, ਅਰਜ਼ਗਾਰ ਨਹੀਂ ਹੈ। ਤੋਂ ਦੂਸਰੇ ਪਾਸੇ ਜਿਹੜੀ ਪਾਣੀ ਦੀ ਮਾਰ ਵੀ ਹੈ। ਹੋਰ ਕੀ ਇਨਕਾਸ ਕਰਨ ਜਾ ਰਹੇ ਹੋ? ਦੇਖੋ ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਦੇਖੋ ਮੈਡੀਕਲ ਸਹੂਲਤਾਂ ਨੂੰ ਲੈ ਕੇ ਤੇ ਮਾਨ ਸਾਹਿਬ ਦੀ ਸਰਕਾਰ ਨੇ ਕਾਫੀ ਕੋਈ ਸ਼ੁਰੂਆਤ ਕੀਤੀ। ਹਸਪੀਟਲ ਵੱਡਾ ਬਣ ਰਿਹਾ ਜਿਹਦਾ ਐਮਐਲਏ ਸਾਹਿਬ ਨੇ ਵੀ ਜ਼ਿਕਰ ਕੀਤਾ। ਮੁੱਖ ਮੰਤਰੀ ਜੀ ਆਪ ਉਦਘਾਟਨ ਕਰਨਗੇ। ਆਮ ਆਦਮੀ ਕਲੀਨਿਕ ਵੀ ਬਿਹਾਰਾਮਪੁਰ ਬਾਕੀ ਕਈ ਥਾਵਾਂ ਤੇ ਬਣਾਇਆ ਉਹਨਾਂ ਦੇ ਟਾਈਮ ਤੇ ਬਾਕੀ ਥਾਵਾਂ ਤੇ ਵੀ ਪਹੁੰਚਣਗੇ ਨੌਜਵਾਨਾਂ ਨੂੰ ਰੋਜ਼ਗਾਰ ਨੂੰ ਲੈ ਕੇ ਸਾਡੀ ਕੋਸ਼ਿਸ਼ ਹੋਊਗੀ ਕੋਈ ਵੱਡਾ ਪ੍ਰੋਜੈਕਟ ਜਿਹੜਾ ਆ ਜਿੱਦਾਂ ਪਿੱਛੇ ਜੇ ਮੈਂ ਪਾਰਲੀਮੈਂਟ 'ਚ ਵੀ ਜ਼ਿਕਰ ਕੀਤਾ ਹੈ ਰੀਜਿਸ ਟੂਰਿਜ਼ਮ ਨੂੰ ਧਿਆਨ 'ਚ ਰੱਖਦੇ ਹੋ ਇਸ ਏਰੀਆ ਦੇ ਸਪੈਸ਼ਲ ਗ੍ਰਾਂਟ ਭਾਰਤ ਸਰਕਾਰ ਵੀ ਦਵੇ ਔਰ ਸਾਡੀ ਸਰਕਾਰ ਤੇ ਕੋਸ਼ਿਸ਼ ਕਰ ਹੀ ਰਹੀ ਹੈ ਔਰ ਕਿੱਦਾਂ 'ਚ ਨੌਜਵਾਨਾਂ ਦਾ ਰੁਝਾਨ ਵਧੇ ਉਹਦੇ ਲਈ ਵੀ ਅਸੀਂ ਪ੍ਰਯਾਸ ਕਰ ਰਹੇ ਹਾਂ ਸਾਬ੍ਹ ਪਹਿਲੀ ਜਿਹੜੀ ਵੜਦੇ ਨਹੀਂ ਇਹ ਵੜਦੇ ਹਨ ਉਹ ਦੇਖ ਕੇ ਕਿਸ ਨਹੀਂ ਜਾਂਦੇ ਦੇਖੋ ਇਹੀ ਆਮ ਆਦਮੀ ਪਾਰਟੀ ਦਾ ਤੇ ਵਾਕਾ ਬਾਕੀ ਪਾਰਟੀਆਂ ਨਾਲ ਫਰਕ ਹੈ ਔਰ ਸਭ ਤੋਂ ਵੱਧ ਲਾਂਬੇ ਇਸ ਗੱਲ ਦੇ ਆਏ ਸੀ ਕੈਂਪੇਨ ਚ ਕਿ ਐਮਪੀ ਜਿੱਤ ਜਾਂਦਾ ਬਾਅਦ ਚ ਮੁਰਦਾ ਨਹੀਂ ਪਰ ਸਾਡੀ ਕੋਸ਼ਿਸ਼ ਰਹੂਗੀ ਹਰੇਕ ਪਿੰਡ ਤੱਕ ਪਹੁੰਚ ਕਰੀਏ ਔਰ ਪਹੁੰਚਦੇ ਨਾਲ ਨਾਲ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਆ ਜਿਹੜੇ ਉਹਨਾਂ ਦੀਆਂ ਜ਼ਰੂਰਤਾਂ ਆ ਉਹਨਾਂ ਨੂੰ ਲੈ ਕੇ ਕੰਮ ਕਰੀਏ ਪੈਸਾ ਜਿਹੜਾ 1-1 5 ਕਰੋੜ ਰੁਪਏ ਸਾਲ ਮਿਲਣਾ ਹੈ ਸਾਲ ਚ 25 ਕਰੋੜ ਰੁਪਏ 5 ਸਾਲਾਂ ਜਿਹੜਾ ਮਿਲਣਾ ਹੈ ਅਸੀਂ ਨੌਜਵਾਨਾਂ ਲਈ ਕਿਸਾਨਾਂ ਲਈ ਮਜ਼ਦੂਰਾਂ ਲਈ ਸਾਡੇ ਜਿਹੜੇ ਕਾਰੋਬਾਰੀ ਆ ਉਹਨਾਂ ਦੇ ਬਿਹਤਰੀ ਵਾਸਤੇ ਲਾਵਾਂਗੇ ਇਹ ਸਾਡਾ ਪਿੰਡਾਂ ਨੂੰ ਲੈ ਕੇ ਸ਼ਹਿਰਾਂ ਨੂੰ ਲੈ ਕੇ ਇਹ तमाम ਚੀਜ਼ਾਂ ਜਿਹੜੇ ਹੈ ਜਿਹੜਾ ਪੈਸਾ ਹੈ ਵਿਕਾਸ ਤੇ ਹੀ ਲੱਗੂਗਾ ਸਾਹਿਬ ਇੱਕ ਜਿਹੜਾ ਡਾਕਟਰ ਦਾ ਤੁਸੀਂ ਰੇਪ ਹੋਇਆ ਹੈ ਕਈ ਤੱਕ ਕੋਈ ਦੋਸ਼ੀ ਨਹੀਂ ਪੜਿਆ ਗਿਆ ਜਿਹੜੇ ਕਹਿੰਦੇ ਨਾਮ ਵੀ ਆਇਆ ਉਹ ਵੀ ਭਾਜੀ ਨਾਲ ਸੰਬੰਧਤ ਹੈ ਉਹਦੇ ਕੀ ਕਰਨਾ ਚਾਹੁੰਦੇ ਨਹੀਂ ਕੋਈ ਦੋਰਾ ਹੀ ਨਹੀਂ ਹੈ ਭਾਜੀ ਦੀ ਪੂਰੀ ਰਾਜਨੀਤੀ ਜਿਹੜੀ ਆ ਉਹ ਬਹੁਤ ਸਾਜ਼ਿਸ਼ ਕਾੜੀ ਵਰਜ ਨੂੰ ਕਹ ਲੋ ਹਰ ਤੱਕ ਕੌਨਸੀ ਪ੍ਰੈਸੀ ਰਚਦੇ ਆ ਔਰ ਇਹ ਬੜੀ ਮੰਦਭਾਗੀ ਘਟਨਾ ਹੋਈ ਆ ਔਰ ਡੈਫੀਨਿਟਲੀ ਜਿਹੜਾ ਸਾਡਾ ਭਾਈਚਾਰਾ ਡਾਕਟਰੀ ਦਾ ਉੱਚ ਰੋਸ਼ ਹੈ ਸਾਡੇ ਸਤਿਕਾਰਯੋਗ ਜਿਹੜੇ ਮਨਿਸਟਰ ਹੈ ਹੈਲਥ ਮਨਿਸਟਰ ਡਾਕਟਰ ਬਲਵੀਰ ਸਿੰਘ ਜੀ ਕੱਲ ਵੀ ਉਹ ਸਾਰੇ ਡਾਕਟਰ ਸਹਿਬਾਨਾਂ ਨਾਲ ਅਡਰਟ ਥਾਵਾਂ ਤੇ ਮਿਲੇ ਆ ਔਰ ਪੰਜਾਬ ਸਰਕਾਰ ਠੋਕ ਕੇ ਡਾਕਟਰਾਂ ਦੀ ਇਸ ਡਿਮਾਂਡ ਨਾਲ ਉਸ ਕੁੜੀ ਨੂੰ ਨਿਆਂ ਮਿਲੇ ਤੇ ਪਰਿਵਾਰ ਨੂੰ ਜਸਟਿਸ ਮਿਲੇ ਉਹਦੇ ਲਈ ਠੋਕ ਉ ਜਾ ਕੇ ਪੰਜਾਬ ਸਰਕਾਰ ਉਹਨਾਂ ਦੇ ਨਾਲ